ਲਾਣੀ ਹੈ। ਇਹੀ ਗਿਫਟ ਅੱਜ ਦਾ ਅਸੀਂ ਆ ਬੱਚਿਆਂ ਨੂੰ ਦੇਣਾ ਜੀ। ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੇ ਹਾਂ, ਇੱਕ ਇੱਕ ਵੋਟ ਆਪਦੇ ਪਰਿਵਾਰ ਦੀ, ਆਪਦੇ ਰਿਸ਼ਤੇਦਾਰਾਂ ਦੀ। ਇਹ ਤੁਹਾਡੇ ਤੋਂ ਬਸ ਇੱਕੋ ਹੀ ਵਾਅਦਾ ਲੈਣ ਆਏ ਆ, ਸਾਡੀ ਇਸ ਵਾਰੀ ਸਰਕਾਰ ਬਣਾ ਦਿਓ। ਤਿੰਨ ਵਾਰ ਤਾਂ ਪਹਿਲਾਂ ਤੁਸੀਂ ਬਹੁਤ ਸਾਥ ਦਿੱਤਾ, ਚੌਥੀ ਵਾਰ ਵੀ ਆਪਾਂ ਇਹੀ ਚਾਹੁੰਦੇ ਹਾਂ ਬੀਬਾ ਜੀ ਨੂੰ ਇੱਥੋਂ ਜਿਤਾਈਏ, ਚੰਗੇ ਬਹੁਮਤ ਨਾਲ ਇੱਥੋਂ ਇਹਨਾਂ ਨੂੰ ਜਿਤਾ ਕੇ ਭੇਜੀਏ। ਬਾਕੀ ਇੱਕ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਵੀ ਹੈ, ਬੇਟੀ ਦਾ ਅੱਜ ਬਰਥਡੇ ਵੀ ਹੈ, ਇਹਦੇ ਨਾਂ ਤੇ ਤਾੜੀ ਵੀ। ਅੱਜ ਸਾਡੇ ਵਾਸਤੇ ਬਹੁਤ ਹੀ ਬਹੁਤ ਸੁਭਾਗਾਂ ਵਾਲਾ ਦਿਨ ਸੀ। ਬੜੇ ਹੀ ਅੱਜ ਬਾਦਲ ਪਰਿਵਾਰ ਦੀਆਂ ਬੱਚੀਆਂ ਸਾਡੇ ਪਰਿਵਾਰ ਵਿੱਚ ਆਈਆਂ। ਸਭ ਤੋਂ ਵੱਡੀ ਗੱਲ ਇਹ ਸੀ, ਅੱਜ ਉਹਨਾਂ ਦਾ ਬਰਥਡੇ ਸੀ। ਅੱਜ ਜਿੰਨੀ ਵੀ ਇੱਥੇ ਆਪਣਾ ਪਰਿਵਾਰ ਇਕੱਠੇ ਹੋਏ ਸੀ, ਸਭ ਨੇ ਇੱਕੋ ਹੀ ਉਹ ਦਿੱਤਾ ਆਸ਼ੀਰਵਾਦ, ਬਰਥਡੇ ਗਿਫਟ ਦਿੱਤਾ, ਅਸੀਂ ਬੀਬਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਉਹਨਾਂ ਨੂੰ ਜਿਤਾਵਾਂਗੇ। ਇਹ ਭਰੋਸਾ ਦਵਾਇਆ ਮੇਰੇ ਜਿੰਨੇ ਇੱਥੇ ਸਾਰੇ ਭੈਣ ਭਰਾ ਬੈਠੀਆਂ, ਉਹਨਾਂ ਨੇ ਭਰੋਸਾ ਦਵਾਇਆ ਜੀ, ਆਸ਼ੀਰਵਾਦ ਦਿੱਤਾ ਤੇ ਬਹੁਤ ਵਧੀਆ ਇੱਥੇ ਉਹਨਾਂ ਦਾ ਕੇਕ ਕੱਟਿਆ ਗਿਆ ਜੀ। ਇੱਥੇ ਬਹੁਤ ਵਧੀਆ ਪ੍ਰੋਗਰਾਮ ਹੋਇਆ, ਉਹਨਾਂ ਨੂੰ ਵੀ ਬੜੀ ਖੁਸ਼ੀ ਹੋਈ, ਇਸ ਪਰਿਵਾਰ ਨੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ। ਤੇ ਇੱਥੇ ਜਿਹੜੇ ਸੀਗੇ ਫੰਕਸ਼ਨ ਰੱਖਿਆ ਗਿਆ ਜੀ, ਸਾਡੇ ਪ੍ਰਮਿੰਦਰ ਸਿੰਘ ਜੀ, ਇਹਨਾਂ ਕੰਨੀਓ ਸਾਡੇ 35 ਸਾਲ ਤੋਂ ਇਹ ਸਾਡੇ ਨਾਲ ਜੁੜੇ ਹੋਏ ਹੈ ਜੀ ਤੇ ਬਹੁਤ ਹੀ ਵਧੀਆ ਪਰਿਵਾਰ ਹੈ ਜੀ।
ਅੱਜ ਸਾਡੇ ਬਾਦਲ ਪਰਿਵਾਰ ਦੇ ਬੱਚੇ ਸਾਡੇ ਘਰੇ ਆਏ, ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਬਾਦਲ ਪਰਿਵਾਰ ਦੇ ਬੱਚੇ ਸਾਡੇ ਘਰੇ ਆਏ, ਕਿਉਂਕਿ ਸਾਡੇ ਬਾਦਲ ਪਰਿਵਾਰ ਨੇ ਸਾਡੇ ਸ਼ੁਰੂ ਤੋਂ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਦੀ ਜਿੰਨੀ ਵੀ ਪੀੜ੍ਹੀ ਚੱਲ ਰਹੀ ਹੈ ਸਾਡੇ ਨਾਲ, ਹੁਣ ਸਾਡੀ ਵੋਟ ਸਾਰੀ ਉਹਨਾਂ ਨਾਲ ਹੀ ਗਈ ਹੈ। ਉਹਨਾਂ ਨੇ ਸਾਰਾ ਸੁਧਾਰ ਕੀਤਾ। ਅੱਗੇ ਕਈ ਆਈਆਂ ਵੋਟਾਂ ਸੀ, ਕਿਸੇ ਨੇ ਸਭ ਦੀਆਂ ਦੇਖਿਆ, ਕਿਸੇ ਨੇ ਕੋਈ ਸੁਧਾਰ ਨਹੀਂ ਕੀਤਾ, ਪਰ ਸਾਡੇ ਬਾਦਲ ਪਰਿਵਾਰ ਦੇ ਬੱਚੇ ਆਏ, ਅੱਜ ਸਾਨੂੰ ਸਰਪ੍ਰਾਈਜ਼ ਮਿਲਿਆ ਉਹਨਾਂ ਦਾ ਬੱਚਿਆਂ ਦਾ, ਕਿਉਂਕਿ ਉਹ ਬੱਚਿਆਂ ਦਾ ਅੱਜ ਬਰਥਡੇ ਸੀਗਾ ਬੱਚਿਆਂ ਦਾ। ਅੱਜ ਸਾਨੂੰ ਇੰਨੀ ਖੁਸ਼ੀ ਹੋਈ ਬੱਚਿਆਂ ਨੂੰ ਸਾਨੂੰ ਸਰਪ੍ਰਾਈਜ਼ ਦਿੱਤਾ। ਅਸੀਂ ਉਹਨਾਂ ਨੂੰ ਰਿਟਰਨ ਗਿਫਟ ਦੇਵਾਂਗੇ, ਅਸੀਂ ਉਹਨਾਂ ਨੂੰ ਕਿ ਅਸੀਂ ਉਹਨਾਂ ਨੂੰ ਵੋਟ ਦੇ ਕੇ ਅਸੀਂ ਉਹਨਾਂ ਨੂੰ ਜਿਤਾਉਣਾ ਹੈ ਕਿ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਸੀ ਕਿ ਸਾਡੀ ਸਾਰਿਆਂ ਦੀ ਵੋਟ ਸਾਡੀ ਉਹਨਾਂ ਦੇ ਨਾਲ ਹੀ ਹੈ।
ਸਾਡੇ ਏਰੀਆ ਦਾ ਉਹਨਾਂ ਨੇ, ਹਰਸਿਮਰਤ ਜੀ ਨੇ ਬਹੁਤ ਵਧੀਆ ਵਿਕਾਸ ਕੀਤਾ ਜੀ। ਏਮਸ ਲਿਆਂਦਾ ਇੱਥੇ ਉਹਨਾਂ ਨੇ, ਏਅਰਪੋਰਟ ਲਿਆਂਦਾ ਜਿਹਦੀ ਸਾਨੂੰ ਕੋਈ ਉਮੀਦ ਨਹੀਂ ਸੀਗੀ। ਵਧੀਆ ਆਪਣਾ ਮਾਹੌਲ, ਸਭ ਕੁਝ ਬਹੁਤ ਵਧੀਆ ਸੀਗਾ ਜੀ ਉਹਨਾਂ ਦੇ। ਇਸ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਵੋਟ ਦੇ ਕੇ ਜਿਤਾਵਾਂਗੇ ਤਾਂ ਕਿ ਸਾਡੇ ਵਿਕਾਸ ਦਾ ਦੁਬਾਰਾ ਫੇਰ, ਸਾਡੇ ਏਰੀਆ ਦਾ ਦੁਬਾਰਾ ਫਿਰ ਵਧੀਆ ਵਿਕਾਸ ਹੋਵੇ ਜੀ। ਅਸੀਂ ਇਹੀ ਚਾਹੁੰਦੇ ਹਾਂ ਜੀ, ਇਸ ਕਰਕੇ ਉਹਨਾਂ ਨੂੰ ਵੋਟ ਦੇਣਾ ਚਾਹੁੰਦੇ ਹਾਂ। ਸਾਡੇ ਸਾਰਿਆਂ ਦੀ ਵੋਟਾਂ ਉਹਨਾਂ ਨੂੰ ਹੈਗੀਆਂ ਜੀ।
ਅੱਜ ਬੱਚੇ ਆਏ ਸੀ ਤੁਹਾਡੇ ਘਰ?
ਸਾਡੇ ਘਰ ਬੱਚੇ ਆਏ ਸੀ, ਉਹਨਾਂ ਨੂੰ ਅਸੀਂ ਆਪਣਾ, ਸਾਡੀ ਇਹੀ ਵਿਸ਼ ਹੈ ਜੀ, ਅਸੀਂ ਉਹਨਾਂ ਨੂੰ ਵੋਟ ਦੇ ਕੇ ਜਿਤਾਵਾਂਗੇ। ਜਿਹੜਾ ਉਹਨਾਂ ਦਾ ਜਨਮ ਦਿਨ ਸੀ, ਉਹਨਾਂ ਦਾ ਅਸੀਂ ਰਿਟਰਨ ਗਿਫਟ ਉਹਨਾਂ ਨੂੰ ਜਿਤਾ ਕੇ, ਵੋਟ ਦੇ ਕੇ ਜਿਤਾਵਾਂਗੇ ਜੀ।
ਅੱਜ ਬੱਚੀਆਂ ਆਪਣੇ ਘਰੇ ਆਈਆਂ, ਉਹਨਾਂ ਦਾ ਬਰਥਡੇ ਸੀਗਾ। ਅਸੀਂ ਆਪਣਾ ਬਰਥਡੇ ਦੀ ਖੁਸ਼ੀ ਦੇ ਵਿੱਚ ਕੇਕ ਕਟਾਇਆ ਹੈ। ਉਹਨਾਂ ਨੂੰ ਅਸੀਂ ਗਿਫਟ ਦੇ ਵਿੱਚ ਸਾਰਿਆਂ ਦੇ ਵੋਟ ਉਹਨਾਂ ਨੂੰ ਦੇਵਾਂਗੇ। ਸਾਡਾ ਸਾਰਾ ਮਹੱਲਾ ਉਹਨਾਂ ਨੂੰ ਵੋਟ ਦੇਗਾ। ਅਸੀਂ ਅਕਾਲੀਆਂ ਨੂੰ ਜਿਤਾਵਾਂਗੇ।
ਕਿਸ ਗੱਲ ਦੀ ਵੋਟ ਦੇਣੀ
ਵੋਟ ਅਸੀਂ ਦੇਣੀ ਹੈ, ਉਹਨਾਂ ਨੇ ਸਾਡਾ ਵਿਕਾਸ ਕਰਵਾਇਆ ਬਠਿੰਡਾ ਸ਼ਹਿਰ ਦਾ, ਪੂਰੇ ਪੰਜਾਬ ਦਾ ਵਿਕਾਸ ਉਹਨਾਂ ਨੇ ਹੀ ਕਰਵਾਇਆ ਹੈਗਾ। ਅਸੀਂ ਉਹਨਾਂ ਨੂੰ ਹੀ ਵੋਟ ਦੇਵਾਂਗੇ।